ਜੀ, ਆਪਾਂ ਖੜ੍ਹੇ ਹਾਂ ਬਠਿੰਡਾ ਜ਼ਿਲ੍ਹਾ ਦੇ ਪਿੰਡ ਘਸੋਖਾਨਾ ਵਿਖੇ, ਜੋ ਕਿ ਬਠਿੰਡਾ ਤੋਂ ਮਾਨਸਾ ਰੋਡ ਦੇ ਉੱਪਰ ਸਥਿਤ ਹੈ। ਇੱਥੇ ਵੀ ਲੋਕਾਂ ਦਾ ਕਹਿਣਾ ਵੀ ਮੌੜ ਮੰਡੀ ਤੋਂ ਜੋ ਗੰਦਾ ਨਾਲਾ ਆ ਰਿਹਾ, ਉਹ ਪਿੰਡ ਦੇ ਵਿੱਚ ਦੀ ਜਾਣ ਬੁੱਝ ਕੇ ਸੁਖਬੀਰ ਸਿੰਘ ਮੈਸਰਖਾਨਾ ਕਰਵਾ ਰਿਹਾ ਹੈਗਾ। ਤੇ ਇੱਥੇ ਇੱਕ ਸਿੱਧੂਪੁਰ ਜਥੇਬੰਦੀਆਂ ਦੇ ਪਿੰਡ ਵਾਸੀ ਬਹੁਤ ਵਿਰੋਧ ਕਰ ਰਹੇ ਆ ਵੀ ਇਸ ਗੱਲ ਦਾ ਕਿ ਇੱਥੇ ਬਹੁਤ ਬਿਮਾਰੀਆਂ ਫੈਲਣਗੀਆਂ, ਜਿਸ ਤਰ੍ਹਾਂ ਕੈਂਸਰ, ਮਲੇਰੀਆ, ਹੋਰ ਵੀ ਬਹੁਤ ਤਰ੍ਹਾਂ ਦੀਆਂ ਬਿਮਾਰੀਆਂ ਫੈਲਣਗੀਆਂ, ਪੀਣ ਵਾਲਾ ਪਾਣੀ ਖਰਾਬ ਹੋਵੇਗਾ, ਜੋ ਇਹਨਾਂ ਦੇ ਲੈਟਰੀਨਾਂ ਦੇ ਡੱਗ ਬਣੇ ਹੋਏ ਆ ਉਹ ਪੱਟੇ ਜਾਣਗੇ, ਸਭ ਕੁਛ ਵੀ ਖਰਾਬ ਹੋ ਜਾਊਗਾ। ਤੇ ਆਜੋ ਬਈ ਸੁਣਦੇ ਆ ਪਿੰਡ ਵਾਸੀਆਂ ਤੋਂ। ਮਾਤਾ ਜੀ, ਇਹ ਕੀ ਮਸਲਾ ਹੈ ਜਿਹੜਾ ਇੱਥੇ ਆਪਣਾ ਧਰਨਾ ਲਾਇਆ ਗਿਆ ਜੀ, ਇੱਥੇ ਆਪਣਾ ਘਸੋਖਾਨਾ ਪਿੰਡ ਵਿਖੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡਾ ਇੱਥੇ ਇਹ ਪਿੰਡ ਘਸੋਖਾਨੇ ਦਾ ਮਸਲਾ ਹੈਗਾ। ਇਹ ਜਿਹੜਾ ਗੰਦਾ ਸੀਵਰੇਜ ਮੌੜਾਂ ਤੋਂ ਆ ਰਿਹਾ ਹੈ, ਇਹ ਜਿਹੜਾ ਸੁਖਬੀਰ ਸਿੰਘ ਮੈਸਰਖਾਨਾ ਐਮਐਲਏ ਹੈ, ਉਹ ਗੰਦੇ ਪਾਣੀ ਦਾ ਸੀਵਰੇਜ ਦਾ ਵਿਕਾਸ ਪਿੰਡ ਦੇ ਵਿੱਚ ਦੀ ਕੱਢਿਆ ਜਾ ਰਿਹਾ ਹੈ। ਤੇ ਉਹ ਪਿੰਡ ਵਾਲੇ ਇਹ ਗੱਲ ਕਹਿ ਰਹੇ ਹੈ ਕਿ ਇਹ ਸਾਡੀ ਬਾਹਰਲੀ ਫਿਰਨੀ ਤੇ ਕੱਢਿਆ ਜਾਵੇ। ਇੱਥੇ ਸਾਡਾ ਗਰੀਬ ਪਿੰਡ ਹੈ ਤੇ ਪਿੰਡ ਦੇ ਵਿੱਚ ਸਾਡੇ ਇੱਥੇ ਜਿਹੜਾ ਰਸਤਾ ਹੈਗਾ, ਪਿੰਡਾਂ ਦੀਆਂ 20 ਗਲੀਆਂ, ਉਹਨਾਂ ਦੇ ਵਿੱਚ ਮੋਟਰਾਂ ਲੱਗੀਆਂ, ਬਾਕੀ ਸਾਡੇ ਪੀਣ ਦਾ ਪਾਣੀ ਚੰਗਾ ਨਹੀਂ, ਉਹਦਾ ਕਰਕੇ ਸਾਨੂੰ ਵਾਟਰ ਬਾਕਸ ਦਾ ਪਾਣੀ ਪੀਣਾ ਪੈਂਦਾ ਹੈ। ਵਾਟਰ ਬਾਕਸ ਦੀਆਂ ਜਿਹੜੀਆਂ ਟੂਟੀਆਂ ਲੱਗੀਆਂ, ਉਹ ਗੰਦੇ ਪਾਣੀ ਦੇ ਸੀਵਰੇਜ ਵਾਲੇ ਸਾਰੇ ਸਾਡੀਆਂ ਪਾਈਪਾਂ ਭੰਨ ਦੇਣਗੇ ਤੇ ਜਿਹੜੇ ਸਾਡੇ ਲੈਟਰੀਨਾਂ ਦੇ ਡੱਗ ਹੈ, ਉਹ ਵੀ ਸਾਡੇ ਬੀਹਾਂ ਦੇ ਵਿੱਚ ਬਣੇ ਵੇ ਆ, ਉਹ ਡੱਗ ਤੋੜ ਦੇਣਗੇ ਤੇ ਸਾਡੇ ਪਾਣੀ ਦਾ ਜਿੰਨਾ ਵੀ ਵਿਕਾਸ ਹੈ ਸਾਰਾ ਖਤਮ ਹੋ ਜਾਊਗਾ। 2-4 ਮਹੀਨੇ ਅਸੀਂ ਗਰੀਬ ਪਿੰਡ ਕੁਛ ਕਰ ਨਹੀਂ ਸਕਦੇ ਤੇ ਪਾਣੀ ਕਿੱਥੋਂ ਪੀਵਾਂਗੇ? ਜਿਹੜੀਆਂ ਸਾਡੀਆਂ ਮੋਟਰਾਂ ਹੈ, ਸਾਡੇ ਘਰ ਛੋਟੇ ਆ, ਮੋਟਰਾਂ ਸਾਡੀਆਂ ਬੀਹੀ 'ਚ ਤੇ ਪਾਈਪਾਂ ਅਸੀਂ ਅੰਦਰ ਪਾਈਆਂ ਹੋਈਆਂ। ਇਸ ਕਰਕੇ ਇਹ ਮਸਲਾ ਹੈ ਜੀ ਪਿੰਡ ਦਾ। ਤੇ ਇਹ ਸੁਖਬੀਰ ਤੇ ਪ੍ਰਸ਼ਾਸਨ ਧੱਕੇ ਨਾਲ ਇੱਥੋਂ ਦੀ ਪਾਈਪਾਂ ਪਵਾ ਰਿਹਾ ਹੈ। ਇਹ ਧੱਕਾਸ਼ਾਹੀ, ਅਸੀਂ ਇਹਨਾਂ ਦੇ ਨਾਲ ਸਿੱਧੂਪੁਰ ਕਿਸਾਨ ਯੂਨੀਅਨ ਖੜ੍ਹੇ ਹਾਂ। ਇਹ ਧੱਕਾ ਅਸੀਂ ਨਹੀਂ ਹੋਣ ਦੇਵਾਂਗੇ। ਅਸੀਂ ਇਹ ਪਿੰਡ ਦੀ ਫਿਰਨੀ ਤੋਂ ਤੇ ਜਾਂ ਸੜਕ ਤੋਂ, ਜਿਵੇਂ ਪਿੱਛੇ ਤੋਂ ਸੜਕ ਤੋਂ ਮੌੜੋਂ ਤੋਂ ਪਾਣੀ ਆਊਗਾ, ਉਵੇਂ ਜਿਵੇਂ ਅੱਗੇ ਲਿਜਾਇਆ ਜਾਵੇ। ਜੇ ਮੈਸਰਖਾਨੇ ਨੇ ਕੰਮ ਵਿੱਢਿਆ ਐਮਐਲਏ ਨੇ, ਤਾਂ ਆਪਦਾ ਕੰਮ ਆਪ ਪੂਰ ਚੜ੍ਹਾਵੇ ਤੇ ਅਸੀਂ ਸਿੱਧੂਪੁਰ ਯੂਨੀਅਨ ਵਾਲੇ ਇਹਨਾਂ ਦੇ ਹਰ ਵਕਤ ਨਾਲ ਖੜ੍ਹੇ ਹਾਂ ਤੇ ਪਿੰਡ ਦੇ ਅਸੀਂ ਇਹ ਕੰਮ ਨਹੀਂ ਹੋਣ ਦੇਵਾਂਗੇ। ਅੱਜ ਇਸ ਪਿੰਡ ਦੇ ਵਿੱਚ ਹੁੰਦਾ, ਕੱਲ੍ਹ ਨੂੰ ਕਿਸੇ ਹੋਰ ਪਿੰਡ ਦੇ ਵਿੱਚ ਧੱਕਾ ਹੋਊਗਾ। ਇਸ ਤਰ੍ਹਾਂ ਧੱਕਾ ਨਹੀਂ ਅਸੀਂ ਚੱਲਣ ਦੇਵਾਂਗੇ। ਤੇ ਇਹ ਪਾਣੀ ਦਾ ਵਿਕਾਸ ਜਿੱਥੋਂ ਦੀ ਬਣਦਾ ਉੱਥੋਂ ਦੀ ਕੱਢੇ ਮੈਸਰਖਾਨਾ। ਪਿੰਡ ਦੇ ਵਿੱਚ ਇਸ ਤਰ੍ਹਾਂ ਬੀਹਾਂ ਦੇ ਵਿੱਚ ਪਾਣੀ ਪੈ ਕੇ ਨਹੀਂ ਅਸੀਂ ਜਾਣ ਦੇਵਾਂਗੇ। ਇਹ ਅਸੀਂ ਪ੍ਰਸ਼ਾਸਨ ਨੂੰ ਤੇ ਐਮਐਲਏ ਸੁਖਬੀਰ ਸਿੰਘ ਨੂੰ, ਮੈਸਰਖਾਨੇ ਨੂੰ ਅਸੀਂ ਅਪੀਲ ਕਰਦੇ ਹਾਂ। ਅਸੀਂ ਕੋਈ ਬੇਨਤੀ ਨਹੀਂ ਕਰਦੇ ਇਹਨਾਂ ਦੇ ਮੂਹਰੇ, ਅਸੀਂ ਇਹਨੂੰ ਅਪੀਲ ਕਰਦੇ ਹਾਂ ਕਿ ਆਪਦੇ ਪਾਣੀ ਦਾ ਵਿਕਾਸ ਹੈ ਜਿਹੜਾ, ਚਾਹੇ ਸੜਕ ਦੇ ਨਾਲ ਜਾਵੇ, ਚਾਹੇ ਕਿਸੇ ਰੋਡ ਦੇ ਨਾਲ ਜਾਵੇ, ਜਿੱਥੋਂ ਦੀ ਕੋਈ ਨਾ ਕੋਈ ਇਹਨਾਂ ਕੋਲ ਨਕਸ਼ਾ ਹੈ, ਨਾ ਇਹਨਾਂ ਕੋਲੇ ਕੋਈ ਚੀਜ਼ ਹੈ, ਇਹ ਸਾਰੀ ਧੱਕਾਸ਼ਾਹੀ ਚੱਲਦੀ ਹੈ। ਇਹ ਅਸੀਂ ਧੱਕਾਸ਼ਾਹੀ ਨਹੀਂ ਹੋਣ ਦੇਵਾਂਗੇ। ਇੰਨੀ ਬੇਨਤੀ ਮੈਂ ਕਰਦੀ ਹਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਆਈ ਹੋਈ ਸੰਗਤ ਨੂੰ ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਕਾਫੀ ਦਿਨਾਂ ਤੋਂ ਮਸਲਾ ਜੋ ਭਖ ਰਿਹਾ ਹੈਗਾ, ਜੋ ਘਸੋਖਾਨੇ ਦੇ ਵਿੱਚ ਸੀਵਰੇਜ ਪਾਈਪ ਪਾਏ ਜਾ ਰਹੇ ਨੇਗੇ, ਇਹ ਜੋ ਇੱਥੋਂ ਦਾ MLA ਆ ਮਾਈਸਰਖਾਨਾ ਸੁਖਬੀਰ ਸਿੰਘ ਜੀ, ਉਹ ਧੱਕੇ ਨਾਲ ਇਹ ਪਿੰਡ ਦੇ ਵਿੱਚ ਦੀ ਪਾਈਪ ਲੰਘਾ ਰਿਹਾ ਹੈਗਾ। ਤੇ ਇਹ ਜਿਹੜੇ ਸੀਵਰੇਜ ਪਾਈਪ ਆ, ਇਹ ਮੌੜਾਂ ਤੋਂ ਆ ਰਿਹਾ ਹੈਗਾ। ਤੇ ਪਿੰਡ ਦਾ ਕਹਿਣਾ ਹੈਗਾ ਵੀ ਜਿਹੜੇ ਇਹ ਪਾਈਪ ਆਏ ਜਾ ਰਹੇ ਹੈਗੇ, ਉਹ ਮੇਨ ਸੜਕ ਦੇ ਉੱਤੋਂ ਦੀ ਜਾ ਰਹੇ ਹੈਗੇ, ਯਾਨੀ ਕਿ ਉੱਧਰ ਦੀ ਵਾਇਆ ਜੋ ਵੱਡੇ ਰੋਡ ਉੱਪਰ ਦੀ ਉਹ ਘੱਟ ਹੈਗਾ। ਇਹ ਜਾਣ ਕੇ, ਜਾਣ ਬੁੱਝ ਕੇ ਪੰਗਾ ਲੈ ਰਿਹਾ ਹੈਗਾ ਇਹ ਪਿੰਡ ਨਾਲ। ਇਹ ਜਾਣ ਕੇ ਪਿੰਡ ਨੂੰ ਪਰੇਸ਼ਾਨ ਕਰਨ ਵਾਸਤੇ ਪਾਈਪ ਧੱਕੇਸ਼ਾਹੀ ਨਾਲ, ਇੱਕ ਆਪਾਂ ਕਹਿ ਦਈਏ ਵੀ ਆਪਦੀ ਜੋ ਹੈਂਕੜੀ MLA ਦੀ, ਉਹ ਆਪਦੀ ਹੈਂਕੜੀ ਪੁਗਾਉਣ ਦੀ ਖਾਤਰ ਉਹ ਇੱਥੋਂ ਦੀ ਸੀਵਰੇਜ ਲੰਘਾ ਰਿਹਾ ਹੈਗਾ। ਅਸੀਂ ਉਹਨੂੰ ਕਹਿਣਾ ਚਾਹੁੰਦੇ ਹਾਂ ਵੀ ਜੇ ਤੂੰ ਪਾਈਪ ਲੰਘਾਉਣਾ, ਤੂੰ ਪਹਿਲਾਂ ਤਾਂ ਆਪਦੇ ਘਰ ਕੋਲੇ ਪਾ ਕੇ ਦਿਖਾ, ਤੈਨੂੰ ਫੇਰ ਪਤਾ ਲੱਗੂਗਾ ਵੀ ਕੀ ਔਖਾ ਉਹਦੇ 'ਚ। ਜੇਕਰ ਇੱਥੋਂ ਦੀ ਪਾਈਪ ਲੀਕ ਹੁੰਦਾ ਗਾ, ਉਹ ਪਿੰਡ ਨੂੰ ਕਿੰਨੀ ਔਖੀ ਹੋਊਗੀ ਕਿ ਐਂ ਆ ਉੱਥੇ, ਕਿਉਂਕਿ ਕੀ ਪਤਾ ਕਿਹੋ ਜਿਹਾ ਗੰਦਾ ਪਾਣੀ ਆਊਗਾ, ਇੱਥੋਂ ਬਿਮਾਰੀਆਂ ਫੈਲਣਗੀਆਂ। ਇੱਥੋਂ ਦੇ ਜੋ ਜਵਾਕ ਹੈਗੇ, ਜਿਵੇਂ ਹੁਣ ਮਾਤਾ ਜੀ ਨੇ ਕਿਹਾ ਗਾ ਵੀ ਇੱਥੇ ਟੂਟੀਆਂ ਦੇ ਪਾਈਪ ਵੀ ਜੋ ਇੱਥੋਂ ਦੇ ਲੰਘਦੇ ਨੇਗੇ, ਜੇਕਰ ਉਹ ਪਾਣੀ ਇਹ ਸੀਵਰੇਜ ਵਾਲੇ ਪਾਉਂਦੇ ਆ, ਜੇਕਰ ਉਹ ਪਾਣੀ ਵਿੱਚ ਮਿਲਦਾ ਗਾ, ਉਹ ਗਾਹਾਂ ਟੂਟੀਆਂ ਦੇ ਵਿੱਚ ਵੀ ਜਾ ਸਕਦਾ ਗਾ, ਉਹ ਆਪਣੇ ਲਈ ਸਿਹਤ ਦੇ ਲਈ ਬਹੁਤ ਹਾਨੀਕਾਰਕ ਆ। ਇੰਨਾ ਕੁਛ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣੋ ਤੇ ਸਤਿਕਾਰਯੋਗ ਵੀਰੋ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਘਸੋਖਾਨਾ ਦੇ ਵਿੱਚ ਜੋ ਕਿ ਸੀਵਰਾਂ ਦੀਆਂ ਪਾਈਪਾਂ ਪੈ ਰਹੀਆਂ, ਇਹ ਬਹੁਤ ਗਲਤ ਕੰਮ ਕਰ ਰਿਹਾ ਹੈਗਾ MLA। ਇਸ ਕਰਕੇ ਇਸ ਦੇ ਮਸਲੇ ਦੇ ਵਿੱਚ ਅਸੀਂ ਇੱਥੇ ਕਿਸਾਨ ਯੂਨੀਅਨ ਇਕੱਠੀ ਹੋਈ ਆ ਸਿੱਧੂਪੁਰ ਜਥੇਬੰਦ। ਇਸ ਕਰਕੇ ਕਿ ਇਹ ਪਾਈਪਾਂ ਅਸੀਂ ਇੱਥੇ ਨਹੀਂ ਪੈਣ ਦੇਵਾਂਗੇ। ਇਸ ਪਿੰਡ ਦਾ ਕਹਿਣਾ ਹੈ ਕਿ ਇਸ MLA ਨੂੰ ਇਹੀ ਹੀਰਖਾ ਹੈ ਕਿ ਇਸ MLA ਨੂੰ ਇਸ ਪਾਰਟੀ ਨੇ ਵੋਟਾਂ ਨਹੀਂ ਪਾਈਆਂ। ਇਹ ਖਹਿਬਾਜ਼ੀ ਦੇ ਵਿੱਚ ਇਹ ਪਾਈਪਾਂ ਇੱਥੋਂ ਦੀ ਪਵਾ ਰਿਹਾ ਹੈਗਾ। ਇਹ ਪਾਈਪਾਂ ਕਿਸੇ ਨਿਕਲੀਆਂ ਤਾਂ ਮੇਨ ਰੋਡ ਉੱਤੋਂ ਦੀ ਹੈਗੀਆਂ, ਪਰ ਪਵਾ ਇਹ ਪਿੰਡ ਵਿੱਚ ਦੀ ਰਿਹਾ। ਇਹ ਬਹੁਤ ਹੀ ਗਲਤ ਕੰਮ ਕਰ ਰਿਹਾ ਹੈਗਾ। ਇਸ ਕਰਕੇ ਅਸੀਂ ਇਸ ਪਿੰਡ ਦੇ ਨਾਲ ਇਸ ਟਾਈਮ ਖੜ੍ਹੇ ਹਾਂ ਤੇ ਖੜ੍ਹੇ ਹੀ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।